ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਡਾਕਟਰਾਂ ਵੱਲੋਂ ਤੁਹਾਡੀਆਂ ਲੱਤਾਂ ਕੱਟਣੀਆਂ ਪਈਆਂ, ਕੀ ਸਾਰਾ ਮਸਲਾ?
ਇਹ ਮਸਲਾ ਜੀ ਸਾਡੇ ਪਿੰਡ Lohka ਜੀ, ਇਹ ਡੇਰਾ ਪੈਂਦਾ ਬਾਬੇ ਮਣੀ ਰਾਮ ਦਾ, ਉੱਥੇ ਬੂਟੇ ਲਾਏ ਸੀ ਅਤੇ ਲਾਗੇ ਗੁਆਂਢੀ ਆ ਕੁਲਦੀਪ ਸਿੰਘ ਲਾਡੀ, ਉਹਦਾ ਭਰਾ ਇੱਕ, ਉਹਦਾ ਭਰਾ ਗੁੱਗੀ, ਤਿੰਨ ਬੰਦੇ, ਇਹ ਭਰਾ ਦੋ ਉਹਨਾਂ ਦੇ ਮੁੰਡੇ। ਇਹਨਾਂ ਨੂੰ ਅੱਗੇ ਬੜੀ ਵਾਰ ਉਲਾਂਭਾ ਦਿੱਤਾ ਵੀ ਡੰਗਰ ਨਾ ਛੱਡਿਆ ਕਰੋ, ਗੁਰਦੁਆਰੇ ਉਜਾੜਾ ਕਰਦੇ ਆ, ਨਾਲੇ ਵੀ ਜਿੱਥੇ ਮਰਜ਼ੀ ਮੂਤ ਦਿੰਦੇ, ਜਿੱਥੇ ਮਰਜ਼ੀ ਗੁਰਦੁਆਰੇ ਸਫਾਈ ਆਪਾਂ ਕਰਨੀ ਕਿ ਗੰਦ ਪਾਉਣਾ, ਪਰ ਨਹੀਂ ਇਹਨਾਂ ਸਮਝਦੇ। ਉੱਦਣ ਵੀ ਇਹ ਉਸੇ ਗੱਲ ਤੋਂ ਬਹਿਸ ਹੁੰਦੀ ਹੁੰਦੀ ਮੇਰੇ ਨਾਲ ਹੱਥੋਂ ਪਾਈ, ਮੈਂ ਇਕੱਲਾ ਹਾਂ, ਹੱਥੋਂ ਪਾਈ ਕੁੱਟਦੇ ਕੁੱਟਦੇ ਮੈਨੂੰ ਘਰੇ ਲੈ ਗਏ। ਆਂਦੇ ਤੂੰ ਅੱਗੇ ਵੀ ਪਿੰਡ 'ਚ ਸਾਡਾ ਕਿਹਾ ਵਾ ਲੋਕਾਂ ਨੂੰ ਵੀ ਆਹ ਚੱਕਰ ਇੱਦਾਂ, ਤੂੰ ਸਾਡੀ ਬਦਨਾਮੀ ਕਰਦਾ ਵਾ, ਪਰ ਅੱਜ ਤੈਨੂੰ ਛੱਡਣਾ ਨਹੀਂ ਅਸੀਂ। ਮੈਂ ਕੁੱਟਦੇ ਕੁੱਟਦੇ ਘਰੇ ਲੈ ਗਏ ਆ। ਘਰੇ ਖੜ੍ਹ ਕੇ ਅਤੇ ਮੇਰੇ ਤਲਵਾਰ ਦੇ ਨਾਲ ਆਹ ਹਮਲਾ ਕੀਤਾ। ਮੇਰੇ ਨਾਲ ਦਾਤਰ ਸੀ ਇੱਕ, ਇੱਕ ਮੇਰੇ ਆਹ ਗੋਡੇ 'ਤੇ ਮਾਰਿਆ, ਉੱਥੇ ਟਾਂਕੇ ਲੱਗੇ। ਮੁੜ ਕੇ ਮੇਰੇ ਥੱਲੇ ਲ- ਲੱਤਾਂ 'ਤੇ ਦੋ ਮਾਰੇ। ਉਹ ਤੋਂ ਬਾਅਦ 'ਚ ਮੈਂ ਬੇਹੋਸ਼ ਹੋ ਗਿਆ। ਬਾਅਦ 'ਚ ਮੈਨੂੰ ਕੋਈ ਪਤਾ ਨਹੀਂ ਕੀ ਹੋਇਆ ਮੇਰੇ ਨਾਲ ਕੀ ਨਹੀਂ। ਬਾਅਦ 'ਚ ਮੈਨੂੰ ਘਰਦਿਆਂ ਰੇਲਵੇ ਲਾਈਨ ਤੋਂ ਚੱਕਿਆ।
ਆਖਿਰ ਉਹਨਾਂ ਵੱਲੋਂ ਰੇਲਵੇ ਲਾਈਨ ਤੇ ਤੁਹਾਨੂੰ ਬਾਅਦ 'ਚ ਸੁੱਟ ਦਿੱਤਾ ਗਿਆ, ਕੀ ਕਾਰਨ ਜਿਹੜਾ ਤੁਹਾਨੂੰ ਮੁੜ ਕੇ ਰੇਲਵੇ ਲਾਈਨ ਤੇ ਸੁੱਟਿਆ ਗਿਆ ਉਹਨਾਂ ਵੱਲੋਂ?
ਉਹਨਾਂ ਦਾ ਕਾਰਨ ਸੀ ਰੇਲਵੇ ਦਾ ਨਾਂ ਲੱਗ ਜੂਗਾ ਵੀ ਰੇਲ ਦੇ ਥੱਲੇ ਆਇਆ, ਅਸੀਂ ਬਚ ਸਕੀਏ। ਪਰ ਉਹ ਮਹਾਰਾਜ ਦੇ ਜਿਹੜੀ ਜਗ੍ਹਾ ਬਹੁਤ ਸਖਤ ਆ, ਉਹਨੇ ਮਹਾਰਾਜ ਨੇ ਬਚਾਇਆ ਹੱਥ ਦੇ ਕੇ।
ਤੇ ਭਾਈ ਭਾਈ ਜੀ, ਅਹ ਵਿਆਹੇ ਹੋਏ ਹੋ, ਕਿੰਨੇ ਧੀਆਂ ਪੁੱਤ ਤੁਹਾਡੇ?
ਦੋ ਬੱਚੇ ਮੇਰੇ, ਇੱਕ ਲੜਕੀ ਇੱਕ ਲੜਕਾ।
ਕਮਾਈ ਦਾ ਸਾਧਨ ਕੀ ਹੈਗਾ ਹੈਗਾ ਕੋਈ ਜਾਂ?
ਕਮਾਈ ਦਾ ਸਾਧਨ ਜੀ ਦ- ਪੈਲੀ ਥੋੜ੍ਹੀ ਜਿਹੀ ਪੈਲੀ ਆ, ਕਮਾਈ ਦਾ ਸਾਧਨ ਕੋਈ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਮੈਂ ਇਹੋ ਕਰਦਾ, ਮੈਨੂੰ ਇਨਸਾਫ ਦਿੱਤਾ ਜਾਵੇ।
ਕੀ ਨਾਮ ਆਪਣਾ?
ਕਵਲਜੀਤ ਕੌਰ।
ਕਵਲਜੀਤ ਕੌਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਪਤੀ ਦੇ ਨਾਲ ਕੁੱਟਮਾਰ ਕੀਤੀ ਗਈ ਲੋਕਾਂ ਵੱਲੋਂ ਤਾਂ ਉਹਨਾਂ ਨੂੰ ਅਪਾਹਜ ਕਰ ਦਿੱਤਾ ਗਿਆ?
ਸਰ, ਉਹਨਾਂ ਨੇ ਬਹੁਤ ਮਾੜਾ ਕੀਤਾ ਸਾਡੇ ਨਾਲ। ਸਰ, ਇੱਦਾਂ ਕਰਨਾ ਨਹੀਂ ਚਾਹੀਦਾ ਸਰ। ਛੋਟੀ ਜਿਹੀ ਗੱਲ ਨੂੰ ਲੈ ਕੇ ਇੰਨਾ ਵੱਡਾ ਹਾਦਸਾ ਨਹੀਂ ਕਰਨਾ ਚਾਹੀਦਾ ਸਰ ਉਹਨਾਂ ਨੂੰ। ਮਤਲਬ ਕਿ ਅਸੀਂ ਸਰ ਇਹੋ ਮੰਗ ਕਰਦੇ ਹਾਂ ਕਿ ਜਿ ਜੇ ਉਹਨਾਂ ਨੇ ਸਾਡੇ ਨਾਲ ਕੀਤਾ ਤਾਂ ਦੋਸ਼ੀਆਂ ਨੂੰ ਉਹਨਾਂ ਨੂੰ ਸਜ਼ਾ ਮਿਲੇ, ਸਾਡੇ ਵੱਲੋਂ ਸਜ਼ਾ ਦੇਣੀ ਚਾਹੀਦੀ ਸਰਕਾਰ ਨੂੰ। ਅਤੇ ਗਾੜੀ ਸਰ ਸਾਡਾ ਤਾਂ ਇੱਕ ਹਿਸਾਬ ਦਾ ਸਾਧਨ ਹੀ ਸਾਰਾ ਬੰਦ ਹੋ ਗਿਆ ਵਾ ਕਿ ਅਸੀਂ ਇਹਦੇ ਇਹਦੇ ਸਿਰ 'ਤੇ ਹੀ ਸਰ ਕਿ ਇਹੋ ਉਪਾਅ ਹੋ ਗਏ ਸਾਰੀ ਉਮਰ ਲਈ। ਸਰ ਛੋਟੇ ਛੋਟੇ ਮੇਰੇ ਬੱਚੇ ਆ ਸਰ, ਕਿੱਦਾਂ ਪਾਲ ਸਰ, ਟਰੱਕ ਡਰਾਈਵਰ ਸੀਗੇ।
ਸਰਪੰਚ ਕੀ ਕੰਮ ਕਾਰ ਕਰਦੇ ਸੀਗੇ? ਠੀਕ ਹੈ ਜੀ, ਕਿੰਨੇ ਬੱਚੇ ਤੁਹਾਡੇ?
ਸਰ, ਇੱਕ ਗੁੱਡੀ ਇੱਕ ਕਾਕਾ ਹੈ।
ਕੀ ਮੰਗ ਕਰਦੇ ਹੋ ਸਰਕਾਰ ਪਾਸੋਂ?
ਸਰ, ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਸਜ਼ਾ ਚਾਹੀਦੀ ਆ।
ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਕ ਨੌਜਵਾਨ ਦੀਆਂ ਅ, ਲੱਤਾਂ ਕੱਟਣੀਆਂ ਪਈਆਂ ਪਿੰਡ Lohka ਦਾ, ਕੀ ਸੀ ਸਾਰਾ ਮਾਮਲਾ, ਕੀ ਹੁਣ ਤੱਕ ਦੀ ਪੁਲਿਸ ਦੀ ਕਾਰਵਾਈ ਕੀ ਹੈਗੀ ਉਹਦੇ ਰਿਗਾਰਡਿੰਗ?
ਇਹ ਜੀ ਰਣਜੀਤ ਸਿੰਘ ਸਾਨੂੰ ਮੁਖਤਾਰ ਸਿੰਘ ਨੇ ਸਾਨੂੰ ਬਿਆਨ ਕਲਮਬੰਦ ਕਰਵਾਏ ਆ ਕਿ ਅਠਾਈ ਅੱਠ ਵੀਹ ਸੌ ਚੌਵੀ ਨੂੰ ਰਾਤੀ ਕਰੀਬ ਅੱਠ ਵਜੇ ਉਹਦੇ ਨਾਲ ਉਹਦਾ ਝਗੜਾ ਹੋਇਆ ਪੰਜ ਵਿਅਕਤੀਆਂ ਨਾਲ, ਕੁਲਦੀਪ ਸਿੰਘ, ਮਲਕੀਤ ਸਿੰਘ, ਜਗਦੀਪ ਸਿੰਘ, ਪੁੱਤਰਾਨਜੀਤ ਸਿੰਘ ਅਤੇ ਹਰਮਨਪ੍ਰੀਤ ਸਿੰਘ, ਜੋਬਨਪ੍ਰੀਤ ਸਿੰਘ ਸਨ of Malkit Singh. ਇਹਨਾਂ ਨੇ ਸੱਟਾਂ ਮਾਰੀਆਂ ਵਾ ਤੇ ਇਹਦਾ ਆਪਾਂ ਮੁਕੱਦਮਾ ਦਰਜ ਕਰ ਲਿਆ ਜੀ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤੇ ਜੇਲ੍ਹ ਭੇਜਿਆ ਜਾਊ।